ਇਸ ਨੌਜਵਾਨ ਨੇ ਸਿੱਧੂ ਦੇ ਲਈ ਲਿਖ ਦਿੱਤਾ ਬਹੁਤ ਹੀ ਜ਼ਿਆਦਾ ਧਮਾਕੇਦਾਰ ਗੀਤ। ਕਹਿੰਦਾ ਸਿੱਧੂ ਨੇ ਕਰਵਾਉਣਾ ਸੀ ਮੇਰਾ ਗੀਤ, ਕੁਝ ਦਿਨ ਪਹਿਲਾਂ ਹੋਈ ਸੀ ਮੁਲਾਕਾਤ ਪਰ ਸੁਪਨਾ ਰਹਿ ਗਿਆ ਅਧੂਰਾ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਆਪਣੇ ਗੀਤਾਂ ਦੇ ਜ਼ਰੀਏ ਉਹਨਾਂ ਗੈਂਗਸਟਰਾਂ ਨੂੰ, ਉਹਨਾਂ ਦੋਸ਼ੀਆਂ ਨੂੰ ਜਵਾਬ ਜ਼ਰੂਰ ਦਿੰਦੇ ਨੇ ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਮੁੱਕ ਜਾਣਾ। ਸਿੱਧੂ ਦਾ ਉਸੇ ਤਰ੍ਹਾਂ ਜਿਉਂਦਾ ਜਾਗਦਾ ਪਿਆ ਤੇ ਇਹਨਾਂ ਫੈਨਸ ਦੇ ਜ਼ਰੀਏ ਚਪੇੜਾ ਮਾਰਦਾ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਿੱਧੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਇਸ ਨੌਜਵਾਨ ਦਾ ਗੀਤ ਸੁਣ ਕੇ ਤੁਸੀਂ ਵੀ ਦੱਸੋ ਕਿ ਇਹ ਗੀਤ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਇਸ ਬਾਈ ਨੇ ਜੋ ਗੱਲਾਂ ਕਹੀਆਂ ਸੁਣ ਕੇ ਹੋਵੋਗੇ ਹੈਰਾਨ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਕਾਕੂ ਹੀਰਾ ਬਨਾਲੀ ਵਾਲਾ। ਹੁਣ ਕਈ ਭਰਾ ਕਹਿੰਦੇ ਬਾਈ ਤੂੰ ਫੇਸਬੁੱਕ ਤੇ ਘੱਟ ਆਉਣ ਲੱਗ ਗਿਆ। ਉਹ ਭਰਾਵੋ, ਮੈਂ ਕੋਈ ਵਿਹਲਾ ਨਹੀਂ ਹੈਗਾ, ਠੀਕ ਆ। ਅਗਲੇ ਮਹੀਨੇ ਦੇ ਵਿੱਚ ਹੁਣ ਐਂ ਦੇਖੋ ਤੋਤੇ ਡਾਲਾਂਗੇ, ਤੋਤੇ ਬਹੁਤ ਤਕੜੇ ਤਕੜੇ ਗੀਤ ਲਿਖੇ ਪਏ ਆ। ਹੁਣ ਆਹ ਗਾਣਾ ਤੁਹਾਨੂੰ ਸੁਣਾਉਣ ਲੱਗਿਆ, ਲੈ ਖਿੱਚ ਕੇ ਸ਼ੇਅਰ ਕਰ ਦਿਓ, ਐ ਪੂਰੀ ਨੇਰੀ ਠਾ ਦਿਓ, ਬਰੋਲੇ ਬੰਨ ਦਿਓ ਮੇਰਾ ਵੀਰ ਬਣ ਕੇ। ਆਓ ਨਾ ਡਿੱਗਿਆ ਰਾਹ, ਨਾ ਡਿੱਗਿਆ ਰਾਹ ਵੱਜੂਗਾ, ਆਸ਼ਾ ਤਾਂ ਫਿਰ ਮੂਰੇ ਮੂਰੇ ਭੱਜੂਗਾ। ਨਾ ਡਿੱਗਿਆ ਰਾਹ, ਨਾ ਡਿੱਗਿਆ ਰਾਹ ਵੱਜੂਗਾ, ਆਸ਼ਾ ਤਾਂ ਫਿਰ ਮੂਰੇ ਮੂਰੇ ਭੱਜੂਗਾ। ਮੂਸੇ ਵਾਲਾ ਸਾਡਾ ਪੱਕਾ ਯਾਰ ਬਿੱਲੋ, ਆਓ ਜਿਹਨੂੰ ਵੀ ਕਰਦਾ ਕਰਦਾ ਦਿਲੋਂ ਪਿਆਰ ਬਿੱਲੋ। ਹਉ ਨਾ ਡਿੱਗਿਆ ਰਾਹ, ਨਾ ਡਿੱਗਿਆ ਰਾਹ ਵੱਜੂਗਾ, ਆਸ਼ਾ ਤਾਂ ਫਿਰ ਮੂਰੇ ਮੂਰੇ ਭੱਜੂਗਾ। ਸਾਡਾ ਬਾਈ ਹੋ ਜਾਂਦਾ ਏ ਲੇਟ ਬਿੱਲੋ, ਆ ਪੱਟ ਕੇ ਮਾਰੀ ਆਸ਼ੇ ਦੀ ਪਲੇਟ ਬਿੱਲੋ। ਹੋ ਨਾ ਡਿੱਗਿਆ ਰਾਹ, ਨਾ ਡਿੱਗਿਆ ਰਾਹ ਵੱਜੂਗਾ, ਆਸ਼ਾ ਤਾਂ ਫਿਰ ਮੂਰੇ ਮੂਰੇ ਭੱਜੂਗਾ।